ਮੇਰਾ ਨਾਮ ਨਵਦੀਪ ਕੌਰ ਸਿੱਧੂ ਹੈ ਜੀ।
ਨਵਦੀਪ ਜੀ, ਕਿਸ ਤਰ੍ਹਾਂ ਦਾ ਮਾਹੌਲ ਹੈ ਕਿ ਜਿਹੜੇ ਨੌਜਵਾਨਾਂ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਚੋਰੀ ਦਾ?
ਪਤਾ ਤੁਹਾਨੂੰ ਦੇਖ ਲਓ, ਤਾਜੀ ਟੁੱਟੀ ਹੋਈ।
ਮਾਹੌਲ ਤਾਂ ਦੇਖੋ ਜੀ, ਜਿਹੜੀ ਵੀਡੀਓ ਸਭ ਨੇ ਦੇਖੀ ਹੈ, ਵਾਇਰਲ ਹੋਈ ਹੈ, ਇੱਕ ਖੌਫਨਾਕ ਹੀ ਨਜ਼ਰ ਆ ਰਿਹਾ ਹੈ ਉਹ ਦੇਖਦੇ ਹੁੰਦੇ। ਬਾਕੀ ਚਲੋ ਮੁਹੱਲਾ ਮੇਰਾ ਆਪਣਾ ਮੁਹੱਲਾ ਹੈ, ਰਾਮ ਬਸਤੀ ਹੈ, ਸਾਡਾ ਹਰੇੜੀ ਰੋਡ ਹੈ। ਸਾਰੇ ਅਸੀਂ ਇਹੀ ਚਾਹੁੰਦੇ ਹਾਂ ਵੀ ਪ੍ਰਸ਼ਾਸਨ ਵੱਲੋਂ ਵੀ ਸਾਥ ਮਿਲੇ ਔਰ ਜਿਹੜੇ ਵੀ ਰੋਡ ਤੇ ਸਾਡੇ ਦੁਕਾਨਦਾਰ ਵੀਰ ਭਾਈ ਨੇ, ਅਸੀਂ ਇੱਥੇ ਚਾਹੁੰਦੇ ਹਾਂ ਵੀ ਸਾਰੇ ਏਕਤਾ ਰੱਖਣ, ਏਕਤਾ ਰੱਖ ਕੇ ਅਸੀਂ ਪ੍ਰਸ਼ਾਸਨ ਦਾ ਸਾਥ ਲੈ ਕੇ ਇਸ ਚੀਜ਼ ਨੂੰ ਨਕੇਲ ਪਾ ਸਕੀਏ।
ਜੇ ਗੱਲ ਕਰੀਏ ਪ੍ਰਸ਼ਾਸਨ ਦੀ, ਪ੍ਰਸ਼ਾਸਨ ਨੂੰ ਮਿਲੇ ਹੋ, ਕੀ ਪ੍ਰਸ਼ਾਸਨ ਵੱਲੋਂ ਕੋਈ ਕਾਰਵਾਈ ਕੀਤੀ ਗਈ?
ਬਿਲਕੁਲ ਜੀ, ਪ੍ਰਸ਼ਾਸਨ ਵੱਲੋਂ ਅਸੀਂ ਪਰਸੋਂ SHO ਸਾਹਿਬ ਨਾਲ DSP ਦੀ ਹਦਾਇਤ ਤੇ ਅਸੀਂ ਮੀਟਿੰਗ ਵੀ ਰੱਖੀ ਹੈ। ਉਹਨਾਂ ਨੇ ਸਾਨੂੰ ਭਰੋਸਾ ਪੂਰਾ ਦਿੱਤਾ ਹੈ ਵੀ ਅਸੀਂ ਤੁਹਾਡਾ ਸਾਥ ਦੇਵਾਂਗੇ। ਉਸ ਤੋਂ ਬਾਅਦ ਰਾਤ ਦੇ ਟਾਈਮ ਸਾਡੇ ਕੋਲੇ ਉਹਨਾਂ ਦੇ ਤਿੰਨ ਵਾਰ ਗੱਡੀ ਦਾ ਰਾਊਂਡ ਲੱਗਦਾ ਰਾਤ ਨੂੰ ਪੁਲਿਸ ਦਾ, ਖੁਦ SHO ਸਾਹਿਬ ਆਪ ਰਾਊਂਡ ਲਾਉਂਦੇ ਆ। ਔਰ ਉਸ ਤੋਂ ਬਾਅਦ ਜਿਹੜਾ ਹੈ ਸਾਨੂੰ ਪ੍ਰਸ਼ਾਸਨ ਨੇ ਦਿੱਤਾ ਹੈ ਹੌਸਲਾ, ਔਰ ਉਹਦੇ ਵਿੱਚੋਂ ਜਿਹੜੇ 6 ਬੰਦੇ ਸੀਗੇ ਉਹਦੇ ਵਿੱਚੋਂ 4 ਬੰਦੇ ਅਰੈਸਟ ਹੋਏ ਨੇ, ਜਦਕਿ 2 ਵਿੱਚੋਂ ਭੱਜੇ ਨੇ। ਉਹਨਾਂ ਦੀ ਕੱਲ ਭੱਜਦਿਆਂ ਦੀ ਵੀਡੀਓ ਵੀ ਇੱਕ ਵਾਇਰਲ ਹੋਈ ਹੈ ਪ੍ਰੀਤਨਗਰ ਦੀ, ਤੇ ਇਸ ਟਾਈਮ ਵੀ ਉਹ ਬੰਦੇ ਥਾਣੇ 'ਚ ਵੀ ਨੇ। ਕੱਲ ਵੀ ਉਹਨਾਂ ਦੀ ਪਹਿਚਾਣ ਵੀ ਕੀਤੀ ਗਈ ਹੈ, ਰਾਤ ਉਹ CIA staff ਵੀ ਲਿਜਾਏ ਗਏ ਨੇ। ਸਾਨੂੰ ਸਾਥ ਮਿਲਿਆ ਜਿੰਨੀ ਕੁ ਅਸੀਂ ਮੰਗ ਸਾਡੀ ਅਸੀਂ ਅੱਗੇ ਵੀ ਰੱਖਦੇ ਹਾਂ। ਮੈਂ ਇਹੀ ਚਾਹੁੰਦੀ ਹਾਂ, ਮੈਂ ਵੀ ਕੋਸ਼ਿਸ਼ ਕਰੂੰਗੀ MLA ਦੇ ਜ਼ਰੀਏ, ਸਾਡੇ MLA ਸਾਹਿਬਾਨ ਦੇ ਜ਼ਰੀਏ ਮੈਂ ਕੋਸ਼ਿਸ਼ ਕਰੂੰਗੀ ਵੀ DC ਸਾਹਿਬਾਨ ਵੱਲੋਂ।